ਜੀ ਪਿਆਰ ਨਾਲ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਠਣ ਸਾਰ ਪਹਿਲਾਂ ਆਪਾਂ ਕਰਦੇ ਇਹਨਾਂ ਦੀ ਚਾਹ ਠੰਡੀ, ਕਿਉਂਕਿ ਹਜੇ ਨਿਆਣੇ ਆ, ਨਿੱਘੀ ਜਿਹੀ ਚਾਹ ਪੀਂਦੇ ਆ। ਲਓ ਜੀ, ਇਹ ਦੋਨੇ ਭੈਣ ਭਰਾ ਜੋੜੀ ਬਣਾ ਕੇ ਪਏ ਆ ਤੇ ਇਹ ਪਿਆ ਮੂਧੇ ਮੂੰਹ। ਉਸ ਤੋਂ ਬਾਅਦ ਇਹਨਾਂ ਨੂੰ ਪਰੋਸੀ ਚਾਹ, ਕਿਉਂਕਿ ਹਜੇ ਥੋੜ੍ਹੇ ਛੋਟੇ ਆ। ਤੇ ਲਓ ਜੀ, ਰਾਤ ਨੂੰ ਕਰਦੀਆਂ ਇਹ ਮਾਵਾਂ ਧੀਆਂ ਜਗਰਾਤਾ, ਤੇ ਤੜਕੇ ਉੱਠਣ ਸਾਰ ਇਹਨਾਂ ਨੂੰ ਛੱਡ ਜਾਂਦਾ ਨੀਂਦਰਾ। ਇਹ ਲੂਹਣੀਆਂ ਲੈਂਦੀ ਰਹਿੰਦੀ ਆ, "ਪਾਪਾ, ਮੈਂ ਨਿੱਕੀ ਨੂੰ ਚੱਕਣਾ।" ਉਹ ਮੈਂ ਕਿਹਾ, "ਪੁੱਤ, ਤੇਰੀ ਵੈਨ ਦਾ ਟਾਈਮ ਹੋਇਆ ਪਿਆ।" ਲਓ ਜੀ, ਭੈਣਾਂ ਇਕੱਠੀਆਂ ਹੋ ਕੇ ਚੱਲੀਆਂ ਸਕੂਲੇ। ਬਾਬਾ, ਜਿੰਨਾ ਚਿਰ ਮੇਰੇ ਸਾਹ ਚੱਲਦੇ ਆ, ਬਸ ਇਹਨਾਂ 'ਚ ਤਬਾਕ ਇੱਦਾਂ ਹੀ ਰਵੇ, ਇੱਕ ਦੂਜੇ ਨੂੰ ਇੱਦਾਂ ਹੀ ਪਿਆਰ ਕਰਦੀਆਂ ਰਹਿਣ। ਉਸ ਤੋਂ ਬਾਅਦ ਬਣਾ ਕੇ ਮੀਲ ਖਾਧੀ। ਮੀਲ ਖਾਂਦਿਆਂ ਖਾਂਦਿਆਂ ਘਰ ਵਾਲੀ ਨੇ ਸੱਪ ਕੱਢ ਮਾਰਿਆ। ਹਾਏ ਓ ਰੱਬਾ, ਕਹਿੰਦੀ ਮਸ਼ੀਨ ਨਹੀਂ ਚੱਲਦੀ। ਮੈਂ ਕਿਹਾ, ਹਾਏ ਸੁੱਖ ਸ਼ਾਂਤੀ ਹੋਵੇ। ਬਾਬੇ ਦੀ ਮਿਹਰ ਨਾਲ ਪਲੱਗ ਜਿਹਾ ਹਿੱਲਿਆ ਸੀ। ਮੈਂ ਕਿਹਾ, ਲੈ ਜੀ, ਕੋਈ ਇਹ ਨਾ ਹੋਵੇ ਕਿਤੇ ਉੱਧਰੋਂ ਬੁਰਾ ਹਾਲ ਆ, ਸਿਸਟਮ ਹਿੱਲਿਆ ਪਿਆ, ਕਿਤੇ ਇਹ ਨਾ ਹੋਵੇ ਕਹਿ ਦੇ ਵੀ ਮਸ਼ੀਨ ਯੇ ਹੈ ਵੋ ਹੈ। ਲਓ ਜੀ, ਮੇਰੇ ਮਸ਼ੀਨ 'ਚ ਕੱਪੜੇ ਧੋਂਦਿਆਂ ਧੋਂਦਿਆਂ ਯਾਦ ਆਇਆ, ਅੱਜ ਤੇ ਇਹਦਾ ਨਿੱਕੀ ਦਾ ਚੈੱਕਅਪ ਸੀਗਾ। ਹਰ ਵੇਲੇ ਇਹਦੇ ਤੋਂ ਬਚਾ ਕੇ ਰੱਖਣੀ ਪੈਂਦੀ ਹੈ, ਇਹ ਨਾ ਹੋਵੇ, ਡਰ ਲੱਗਦਾ ਕਿਤੇ ਮਧੋਲ ਹੀ ਦੇਵੇ। ਹਾਲਾਂਕਿ ਬੱਚਾ ਸਾਡਾ ਪੰਜਵਾਂ, ਬਟ ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਇਹ ਪਹਿਲਾ ਬੱਚਾ ਹੁੰਦਾ, ਇੰਨਾ ਮੋਹ ਲੈਂਦੀ ਆ, ਇੰਨਾ ਮੋਹ ਲੈਂਦੀ ਆ। ਰਹੇ ਰੱਬ ਦਾ ਨਾਂ, ਪਤਾ ਨਹੀਂ ਲੋਕ ਇਹਨਾਂ ਨੂੰ ਕਿਵੇਂ ਨਿਰਦਈਪੁਣਾ ਕਰ ਦਿੰਦੇ ਆ, ਕੁੱਖ 'ਚ ਮਾਰ ਦਿੰਦੇ ਆ ਜਾਂ ਕਿਤੇ ਨਾ ਕਿਤੇ ਸੁੱਟ ਦਿੰਦੇ ਆ। ਹਾਏ ਓ ਰੱਬਾ, ਮਾਰੀ ਕਿਉਂ ਨਾ ਜਾਵਾਂ ਮੈਂ ਉਸ ਦਿਨ ਤੋਂ ਪਹਿਲਾਂ। ਉਸ ਤੋਂ ਬਾਅਦ ਲਓ ਜੀ, ਆਪਾਂ ਪਾ ਤੀ ਡਾਕਟਰ ਕੋਲੇ ਰਵਾਨਗੀ, ਬਾਬਾ ਸਾਈਂ ਬਚਾਈਂ ਡਾਕਟਰ ਤੋਂ। ਤੇ ਲਓ ਜੀ, ਮੇਰੀ ਵਿਚਾਲੜੀ ਬੇਟੀ ਕਹਿੰਦੀ ਸੀ ਜੇ ਬੇਬੀ ਬੁਆਏ ਹੋਇਆ ਤਾਂ ਬਲੂ ਡਰੈਸ ਤੇ ਬੇਬੀ ਗਰਲ ਹੋਈ ਤਾਂ ਪਿੰਕ। ਦੋ ਡਰੈਸਾਂ ਲਈਆਂ ਸੀ। ਤੇ ਲਓ ਜੀ, ਪਿੰਕ ਡਰੈਸ ਵਾਲੀ ਨੂੰ ਆਪਾਂ ਚੈੱਕਅਪ ਕਰਾ ਕੇ ਬਾਬੇ ਦੀ ਮਿਹਰ ਨਾਲ ਡਾਕਟਰ ਨੇ ਦਿੱਤੀ ਪੋਜ਼ਿਟਿਵ ਵਾਈਬ ਵੀ ਬੱਚਾ ਤੁਹਾਡਾ ਸਹੀ ਸਲਾਮਤ ਹੈ। ਲਓ ਜੀ, ਮੇਰੀ ਤਾਂ ਰੂਹ ਹੀ ਖੁਸ਼ ਹੋ ਗਈ ਸੀਗੀ। ਸਹੁੰ ਰੱਬ ਦੀ, ਮੈਨੂੰ ਤਾਂ ਪਤਾ ਨਹੀਂ ਐਂ ਲੱਗਦਾ ਜਿਵੇਂ ਮੇਰਾ ਪੰਜਵਾਂ ਬੱਚਾ ਨਹੀਂ, ਪਹਿਲਾ ਹੀ ਬੱਚਾ, ਇੰਨਾ ਪਿਆਰ ਲੈਂਦੀ ਆ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ, ਤੇ ਮਿਲਦੇ ਆ ਅਗਲੀ ਵੀਡੀਓ 'ਚ। Thank you so much.